ਕਿ ਇਹਨਾਂ ਨੇ aam aadmi party ਵੱਲੋਂ ਵੀ ਇਸੇ ਹਲਕੇ ਤੋਂ ਚੋਣ ਲੜੀ ਸੀ। ਉਸ ਤੋਂ ਬਾਅਦ ਸਫ਼ਰ ਕਿਵੇਂ ਕਾਂਗਰਸ ਦੇ ਵਿੱਚ ਤਬਦੀਲ ਹੁੰਦਾ, ਉਹ ਵੀ ਗੱਲ ਕਰਾਂਗੇ ਕਿ ਅੱਜ ਕੱਲ ਮਹਿੰਗੀ ਇਲੈਕਸ਼ਨ ਦੇ ਵਿੱਚ ਟਿਊਸ਼ਨ ਸੈਂਟਰ ਦੇ ਜ਼ਰੀਏ ਬੱਚਿਆਂ ਨੂੰ ਪੜ੍ਹਾਉਂਦਿਆਂ ਹੋਇਆਂ ਆਪਣੇ ਘਰ ਦਾ ਗੁਜ਼ਾਰਾ ਵੀ ਚਲਾਉਂਦੇ ਆ।
ਪਰ ਲੋਕਾਂ ਦੇ ਵਿੱਚ ਇੱਕੋ ਹੀ ਚੀਜ਼ ਲੈ ਕੇ ਮੈਂ ਜਾ ਰਹੀ ਹਾਂ, ਸਾਰਿਆਂ ਨੂੰ ਕਹਿ ਰਹੀ ਹਾਂ, ਮੇਰੀਆਂ ਜੇਬਾਂ ਬਿਲਕੁਲ ਖਾਲੀ ਹੈ, ਮੇਰੇ ਕੋਲ ਐਡਵਰਟਾਈਜ਼ ਕਰਨ ਲਈ ਪੈਸੇ ਨਹੀਂ ਹੈ। ਜੋ ਲੋਕ ਮੈਨੂੰ ਲੱਗ ਰਿਹਾ ਫਲੈਕਸ ਵੀ ਲਾ ਰਹੇ ਆ, ਹੁਣ ਮੈਨੂੰ ਪਤਾ ਲੱਗਿਆ ਕਿ ਕੁਝ ਲੋਕ ਕਹਿ ਰਹੇ ਆ ਕਿ ਅਸੀਂ ਆਪੇ ਹੀ ਫਲੈਕਸ ਲਾ ਲੈਣੀ ਹੈ, ਤੁਸੀਂ ਫਿਕਰ ਨਾ ਕਰੋ। ਐਕਚੁਅਲੀ 'ਚ aam aadmi party ਅੱਜ ਕਾਂਗਰਸ ਬਣ ਕੇ ਦਿਖਾ ਰਹੀ ਹੈ ਤੇ ਜਿਹੜੀ aam aadmi party ਸੀ, ਉਹ ਤਾਂ ਅੱਜ ਖਾਸ ਆਦਮੀ ਪਾਰਟੀ ਬਣ ਚੁੱਕੀ ਹੈ।
ਤੁਸੀਂ aam aadmi party ਦੇ ਨਾਲ ਕਿਵੇਂ ਤੁਹਾਨੂੰ ਲੱਗਿਆ ਕਿ ਨਹੀਂ, ਉਹ ਮੇਰੇ ਲਈ ਪਾਰਟੀ ਠੀਕ ਨਹੀਂ ਹੈ?
ਫਰਸਟ ਜਿਹੜੀ ਵਿਧਾਨ ਸਭਾ ਇਲੈਕਸ਼ਨਸ ਪਾਰਟੀ ਨੇ ਲੜੀ, ਇਹ ਕਲੀਅਰ ਹੋ ਗਿਆ ਕਿ ਇਹ ਪਾਰਟੀ ਆਮ ਲੋਕਾਂ ਲਈ ਨਹੀਂ ਹੈ।
ਕਹਿੰਦੇ ਮੋਬਾਈਲ ਠੀਕ ਕਰਨ ਵਾਲਾ ਵੀ ਐਮਐਲਏ ਬਣਿਆ, ਆਮ ਦਿਹਾੜੀਦਾਰ ਵੀ ਐਮਐਲਏ ਬਣਿਆ।
ਅੱਜ ਅੱਧੇ ਤੋਂ ਜ਼ਿਆਦਾ ਉਹਨਾਂ ਦੇ ਕੈਂਡੀਡੇਟਸ ਕਾਂਗਰਸ ਪਾਰਟੀ ਤੋਂ ਗਏ ਨੇ। ਜਿੰਨੇ ਵੀ ਗਏ ਨੇ, ਉਹ ਵਧੀਆ ਫੈਮਿਲੀਜ਼ ਨੂੰ, ਮਤਲਬ ਵੱਡੇ ਬਿਜ਼ਨਸਮੈਨ, ਬਿਜ਼ਨਸ ਕਲਾਸ ਫੈਮਿਲੀਜ਼ ਤੋਂ ਹੈਗੇ ਆ। ਮੈਨੂੰ ਫੋਨ ਆਇਆ ਕੁਝ aam aadmi party ਦੇ ਵੋਲੰਟੀਅਰਸ ਦਾ ਤੇ ਉਹ ਉਸ ਟਾਈਮ ਰੋ ਪਏ। ਉਹਨਾਂ ਨੇ ਇਹ ਦੱਸਿਆ, ਉਹ ਕਹਿੰਦਾ ਕਿ ਜਦੋਂ ਮੈਂ ਪਾਰਟੀ ਨਾਲ ਜੁੜਿਆ ਸੀ, ਮੇਰੇ ਬੱਚੇ ਕਨਵੈਂਟ ਸਕੂਲ 'ਚ ਪੜ੍ਹਦੇ ਸੀ, ਮੇਰੇ ਕੋਲ ਗੱਡੀ ਵੀ ਸੀ, ਸਾਰਾ ਕੁਝ ਸੀ। ਅੱਜ ਹਾਲਾਤ ਇਹੋ ਜਿਹੇ ਉਹਦੇ ਹੋ ਗਏ ਆ ਕਿ ਉਹਦੇ ਬੱਚਿਆਂ ਨੂੰ ਉਹਨੇ ਪਿੰਡ ਦੇ ਸਰਕਾਰੀ ਸਕੂਲ 'ਚ ਐਡਮਿਸ਼ਨ ਦਿਲਵਾਤੀ ਹੈ। ਗੱਡੀ ਵਗੈਰਾ ਕੁਝ ਨਹੀਂ ਹੈ ਉਹਦੇ ਕੋਲ, ਸਭ ਕੁਝ ਵਿਕ ਚੁੱਕਾ ਹੈ। ਅੱਜ ਫੇਰ ਇੱਕ ਵਾਰ ਫੇਰ ਕਾਂਗਰਸ ਤੋਂ ਇੱਕ ਵੱਡੇ ਨਾਂ ਨੂੰ ਲਿਆ ਕੇ ਸਾਡੇ ਸਿਰ ਦੇ ਉੱਪਰ ਬਿਠਾਤਾ।
ਆਪੋਜੀਸ਼ਨ ਦੇ ਵਿੱਚ ਖੜੇ ਆ, ਤੁਹਾਨੂੰ ਟੱਕਰ ਦੇ ਰਹੇ ਆ, ਹਾਲਾਂਕਿ ਪਹਿਲਾਂ ਤੁਹਾਡੀ ਆਪਣੀ ਪਾਰਟੀ ਵਿੱਚ ਸੀ। ਮੈਂ dr raj kumar ਚੱਬੇਵਾਲ ਦੀ ਗੱਲ ਕਰ ਰਿਹਾ।
ਕਾਂਗਰਸ ਨੇ ਮੇਰੇ ਖਿਆਲ ਜਿੰਨਾ ਉਹਨਾਂ ਦਾ ਮਾਨ ਕੀਤਾ, ਸਨਮਾਨ ਕੀਤਾ, ਕਿਤੇ ਹੋਰ ਤੁਸੀਂ ਕਿਸੇ ਹੋਰ ਲੀਡਰ ਨੂੰ ਇੰਨਾ ਮਿਲਦਾ ਹੋਇਆ ਨਹੀਂ ਦੇਖ ਸਕਦੇ। ਤੇ ਉੱਤੇ ਵੀ ਉਹਨਾਂ ਦਾ ਸਫ਼ਰ ਸੌਖਾ ਨਹੀਂ ਹੋਣ ਵਾਲਾ, ਕਿਉਂਕਿ ਵੋਲੰਟੀਅਰਸ ਰਿਵੋਲਟ ਕਰ ਰਹੇ ਆ, ਉਹ ਉਹਨਾਂ ਨੂੰ ਐਕਸੈਪਟ ਕਰਨ ਨੂੰ ਤਿਆਰ ਨਹੀਂ ਹੈ। ਉੱਤੇ ਇੱਕ ਇੱਕ ਪਿੰਡ ਤੋਂ ਲੇਡੀ ਨੇ ਅੱਗੇ ਆ ਕੇ ਇਹ ਰਿਕੁਐਸਟ ਕੀਤੀ ਕਿ ਬਈ ਜਿੱਦਾਂ ਚੰਨੀ ਜੀ ਨੇ ਬਿੱਲ ਘੱਟ ਕੀਤੇ ਸੀ ਬਿਜਲੀ ਦੇ, ਅਸੀਂ ਰਿਕੁਐਸਟ ਕਰ ਰਹੇ ਹਾਂ ਤੁਸੀਂ ਬਿੱਲ ਘੱਟ ਕਰ ਦਿਓ, ਸਾਰੇ ਬਿੱਲ ਦੇਣ ਨੂੰ ਤਿਆਰ ਹਾਂ, ਪਰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਸਾਨੂੰ ਬਿਜਲੀ ਦੇ ਦਿਓ ਪਿੰਡਾਂ ਦੇ ਵਿੱਚ। ਜਿਹੜੇ ਲੋਕ ਅੱਜ ਮੁਹੱਲਾ ਕਲੀਨਿਕ 'ਚ ਕੰਮ ਵੀ ਕਰ ਰਹੇ ਨਾ, ਉਹ ਸਟਾਫ ਵੀ ਸਾਨੂੰ ਆ ਕੇ ਮਿਲ ਰਿਹਾ, ਤਾਂ ਉਹ ਕਹਿੰਦੇ ਜੇ ਇੱਥੇ ਸਰਕਾਰੀ ਡਿਸਪੈਂਸਰੀਆਂ ਹੁੰਦੀਆਂ ਨਾ, ਤਾਂ ਸਾਡੀ ਨੌਕਰੀ ਪੱਕੀ ਹੁੰਦੀ। ਅੱਜ ਅਸੀਂ ਸਾਰੇ ਕੰਟਰੈਕਚੁਅਲ ਕੰਮ ਕਰ ਰਹੇ ਹਾਂ।
ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਉੱਤੇ ਵੀ ਪੰਜਾਬ ਦੀਆਂ ਬਾਕੀ ਸੀਟਾਂ ਦੇ ਵਾਂਗ ਨਜ਼ਰਾਂ ਲੋਕਾਂ ਦੀਆਂ ਟਿਕੀਆਂ ਨੇ ਕਿ ਇਸ ਵਾਰ ਹੁਸ਼ਿਆਰਪੁਰ ਤੋਂ ਐਮਪੀ ਕੌਣ ਜਾਏਗਾ ਪਾਰਲੀਮੈਂਟ ਦੇ ਵਿੱਚ, ਸਾਡੀ ਆਵਾਜ਼ ਕਿਵੇਂ ਰੱਖੇਗਾ। ਇਸ ਵਕਤ ਕਾਂਗਰਸ ਦੇ ਉਮੀਦਵਾਰ ਯਾਮਨੀ ਗੋਮਰ ਜੀ ਸਾਡੇ ਨਾਲ ਬੈਠੇ ਨੇ। ਹਾਲਾਂਕਿ ਇਹਨਾਂ ਨੇ aam aadmi party ਵੱਲੋਂ ਵੀ ਇਸੇ ਹਲਕੇ ਤੋਂ ਚੋਣ ਲੜੀ ਸੀ ਔਰ ਉਸ ਤੋਂ ਬਾਅਦ ਸਫ਼ਰ ਕਿਵੇਂ ਕਾਂਗਰਸ ਦੇ ਵਿੱਚ ਤਬਦੀਲ ਹੁੰਦਾ, ਉਹ ਵੀ ਗੱਲ ਕਰਾਂਗੇ। ਔਰ ਇੱਥੇ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਟਿਊਸ਼ਨ ਸੈਂਟਰ ਦੇ ਜ਼ਰੀਏ ਇੱਕ ਅਧਿਆਪਕਾ ਦੇ ਵਜੋਂ ਬੱਚਿਆਂ ਨੂੰ ਪੜ੍ਹਾਉਂਦਿਆਂ ਹੋਇਆਂ ਆਪਣੇ ਘਰ ਦਾ ਗੁਜ਼ਾਰਾ ਵੀ ਚਲਾਉਂਦੇ ਆ ਔਰ ਬਹੁਤ ਵੱਡੇ ਜੇ, ਕਿਉਂਕਿ ਅੱਜ ਕੱਲ੍ਹ ਮਹਿੰਗੀ ਇਲੈਕਸ਼ਨ ਦੇ ਵਿੱਚ ਆਮ ਲੋਕਾਂ ਤੋਂ ਚੋਣ ਲੜਨੀ ਬੜੀ ਔਖੀ ਹੁੰਦੀ ਹੈ। ਇਸ ਨੂੰ ਕਿਵੇਂ ਮੈਨੇਜ ਕਰ ਰਿਹਾ ਹੈ, ਕੀ ਇਹਨਾਂ ਲਈ ਇਹ ਚੈਲੰਜ ਵੀ ਹੈ ਕਿ ਨਹੀਂ ਹੈ, ਇਹ ਸਾਰੀਆਂ ਗੱਲਾਂ ਕਰਾਂਗੇ ਔਰ ਇਹਨਾਂ ਦਾ ਮੁਕਾਬਲਾ ਕਿਹੜੇ ਪਾਰਟੀ ਦੇ ਨਾਲ ਜ਼ਿਆਦਾ ਇਹਨਾਂ ਨੂੰ ਲੱਗ ਰਿਹਾ, ਇਹ ਸਾਰੀਆਂ ਗੱਲਾਂ ਵੀ ਕਰਾਂਗੇ। ਸਭ ਤੋਂ ਪਹਿਲਾਂ ਯਾਮਿਨੀ ਜੀ, ਤੁਸੀਂ ਸਫ਼ਰ ਆਪਣਾ ਪੋਲੀਟੀਕਲ ਆ ਜਿਹੜਾ ਉਹ ਅੱਜ ਦਾ ਨਹੀਂ ਸ਼ੁਰੂ ਕੀਤਾ, ਕਾਫੀ ਸਮੇਂ ਤੋਂ ਲੱਗੇ ਹੋਏ ਹੋ। ਮੈਂ ਪਹਿਲਾਂ ਉੱਥੇ ਹੀ ਆਉਣਾ ਕਿ 2014 ਦੇ ਵਿੱਚ ਤੁਸੀਂ aam aadmi party ਦੇ ਨਾਲ, ਉਸ ਤੋਂ ਬਾਅਦ ਕਿਵੇਂ ਤੁਹਾਨੂੰ ਲੱਗਿਆ ਕਿ ਨਹੀਂ, ਉਹ ਮੇਰੇ ਲਈ ਪਾਰਟੀ ਠੀਕ ਨਹੀਂ ਹੈ ਔਰ ਮੈਨੂੰ ਰਸਤਾ ਆਪਣਾ ਬਦਲਣਾ ਪੈਣਾ?
ਦੇਖੋ, aam aadmi party ਨਾਲ ਜੁੜਨਾ ਇੱਕ ਮੂਵਮੈਂਟ ਨਾਲ ਜੁੜਨੇ ਵਾਂਗੂ ਸੀ ਤੇ ਮੈਂ ਤਾਂ ਨਾਰਮਲ ਆਪਣੀ ਟੀਚਿੰਗ, ਆਪਣਾ ਇੰਸਟੀਚਿਊਟ ਰਨ ਕਰ ਰਹੀ ਸੀ। ਇੱਕ ਮੂਵਮੈਂਟ ਹੋਈ, ਮੇਰੇ ਵਰਗੇ ਬਹੁਤ ਸਾਰੇ ਲੋਕ ਆਮ ਘਰਾਂ ਤੋਂ ਆ ਕੇ ਇਸ ਮੂਵਮੈਂਟ ਨਾਲ ਜੁੜ ਗਏ ਤੇ ਇਸੇ ਤਰੀਕੇ ਨਾਲ ਪਾਰਟੀ ਨੇ ਟਿਕਟ ਦਿੱਤੀ, ਇਲੈਕਸ਼ਨ ਵੀ ਕੰਟੈਸਟ ਕਰ ਲਿਆ। ਬਟ ਜਿਹੜਾ ਤੁਸੀਂ ਸੈਕਿੰਡ ਕੁਐਸਚਨ ਪੁੱਛਿਆ ਕਿ ਪਾਰਟੀ ਤੋਂ ਬਾਹਰ ਆਉਣ ਦਾ, ਉਹ ਸਾਰਿਆਂ ਨੂੰ ਪਤਾ ਹੈ ਕਿ ਪਾਰਟੀ ਸ਼ੁਰੂ ਹੋਈ ਸੀ, ਇਹ ਮੂਵਮੈਂਟ ਸ਼ੁਰੂ ਹੋਈ ਸੀ ਸਵਰਾਜ ਦੇ ਨਾਂ ਤੇ, ਠੀਕ ਹੈ। ਸਵਰਾਜ ਜਦੋਂ ਅਸੀਂ ਕਹਿੰਦੇ, ਅਸੀਂ ਗੱਲ ਕਰਦੇ ਹਾਂ ਆਮ ਆਦਮੀ, ਆਮ ਲੋਕਾਂ ਦਾ ਰਾਜ। ਬਟ ਟਾਈਮ ਦੇ ਨਾਲ ਨਾਲ ਉਹ ਜਿਹੜਾ ਉਹਨਾਂ ਦਾ ਸਵਰਾਜ ਵਾਲਾ ਕਨਸੈਪਟ ਸੀ, ਉਹ ਕਿਤੇ ਖਤਮ ਹੋ ਗਿਆ। ਤੁਸੀਂ ਅੱਜ, ਫੈਕਟ ਹੈ, ਤੁਸੀਂ ਅੱਜ ਦੇਖ ਲਓ, ਕਿਤੇ ਵੀ ਕਿਸੇ ਵੀ ਲੀਡਰ ਜਾਂ ਕਿਸੇ ਵੀ ਵੋਲੰਟੀਅਰ ਦੇ ਮੂੰਹ ਤੋਂ ਤੁਸੀਂ ਸਵਰਾਜ ਸ਼ਬਦ ਨਹੀਂ ਸੁਣੋਗੇ। ਤੇ ਜੇ ਪਾਰਟੀ ਵਿੱਚ ਸਵਰਾਜ ਹੀ ਨਹੀਂ ਸੀ ਤੇ ਉੱਥੇ ਰਹਿਣ ਦਾ ਕੋਈ ਮਤਲਬ ਹੀ ਨਹੀਂ ਸੀ, ਕਿਉਂਕਿ ਅਸੀਂ ਉਸ ਸ਼ਬਦ ਨਾਲ ਜੁੜੇ ਸੀ।
ਤੁਸੀਂ ਉਸ ਸ਼ਬਦ ਨਾਲ ਜੁੜਨ ਦੇ ਕਰਕੇ ਉੱਥੇ ਆ ਗਏ। ਫਿਰ ਜਦੋਂ ਤੁਹਾਨੂੰ ਕਦੋਂ ਅਹਿਸਾਸ ਹੋਣਾ ਹੋਇਆ, ਕਿੰਨੇ ਕੁ ਸਾਲਾਂ ਬਾਅਦ ਅਹਿਸਾਸ ਹੋਇਆ ਕਿ ਇਸ ਪਾਰਟੀ ਦੇ ਵਿੱਚ ਜਿਹੜੀਆਂ ਗੱਲਾਂ ਨਾਲ ਅਸੀਂ ਸ਼ੁਰੂਆਤ ਕੀਤੀ ਹੈ ਉਹ ਤੇ ਖਤਮ ਹੀ ਹੋ ਗਈਆਂ?
ਮੈਂ 2015 ਦੇ ਐਂਡ ਦੇ ਵਿੱਚ, ਆਲਮੋਸਟ ਨਵੰਬਰ ਦਸੰਬਰ ਦੇ ਵਿੱਚ ਪਾਰਟੀ ਤੋਂ ਕੁਇਟ ਕਰ ਲਿਆ ਸੀ ਤੇ ਉਸ ਤੋਂ ਬਾਅਦ ਮਤਲਬ ਤਕਰੀਬਨ 2 ਸਾਲ ਪਾਰਟੀ ਦੇ ਵਿੱਚ ਰਹੇ, ਕਿਉਂਕਿ ਉਸ ਟਾਈਮ ਇਲੈਕਸ਼ਨਸ ਕੰਟੈਸਟ ਹੋਣੇ ਸੀ ਐਮਪੀ ਦੇ। ਜਦੋਂ ਇਲੈਕਸ਼ਨਸ ਕੰਟੈਸਟ ਹੋਏ, ਚਾਰ ਐਮਪੀਜ਼ ਮਿਲੇ ਪਾਰਟੀ ਨੂੰ, ਤਾਂ ਉਸ ਤੋਂ ਬਾਅਦ ਪਾਰਟੀ ਦਾ ਸਿਸਟਮ ਹੌਲੇ ਹੌਲੇ ਚੇਂਜ ਹੋਣਾ ਸ਼ੁਰੂ ਹੋਇਆ, ਕਿਉਂਕਿ ਨੈਕਸਟ ਇਲੈਕਸ਼ਨ ਦੇ ਵਿੱਚ ਮੈਂ ਸਕਰੀਨਿੰਗ ਕਮੇਟੀ ਦੇ ਵਿੱਚ ਸੀਗੀ। ਅਸੀਂ ਕੈਂਡੀਡੇਟਸ ਲੱਭ ਰਹੇ ਸੀ। ਅਸੀਂ ਇਹ ਕਹਿੰਦੇ ਸੀ ਲੋਕਾਂ 'ਚ ਜਾ ਕੇ ਕਿ ਵੋਲੰਟੀਅਰਸ ਨੂੰ ਮੌਕਾ ਮਿਲੇਗਾ ਅੱਗੇ ਆਉਣ ਦਾ। ਬਟ ਉਹੀ ਫਰਸਟ ਜਿਹੜੀ ਵਿਧਾਨ ਸਭਾ ਇਲੈਕਸ਼ਨਸ ਪਾਰਟੀ ਨੇ ਲੜੀ, ਇਹ ਕਲੀਅਰ ਹੋ ਗਿਆ ਕਿ ਇਹ ਪਾਰਟੀ ਆਮ ਲੋਕਾਂ ਲਈ ਨਹੀਂ ਹੈ, ਕਿਉਂਕਿ ਵੋਲੰਟੀਅਰਸ ਚਾਹੁੰਦੇ ਸੀ ਉਹਨਾਂ 'ਚੋਂ ਟਿਕਟਾਂ ਮਿਲਣ, ਪਰ ਟਿਕਟਾਂ ਕੋਈ ਹੋਰ ਹੀ ਲੈ ਗਏ।
ਪਰ 2022 ਦੇ ਵਿੱਚ ਤਾਂ ਕਹਿੰਦੇ ਮੋਬਾਈਲ ਠੀਕ ਕਰਨ ਵਾਲਾ ਵੀ ਐਮਐਲਏ ਬਣਿਆ ਔਰ ਆਮ ਦਿਹਾੜੀਦਾਰ ਵੀ ਐਮਐਲਏ ਬਣਿਆ, ਜ਼ਿਮੀਂਦਾਰਾਂ ਦੇ ਛੋਟੇ ਕਿਸਾਨੀ ਵਾਲੇ ਵੀ ਜ਼ਿਮੀਂਦਾਰ ਬਣੇ ਔਰ ਪੜ੍ਹੇ ਲਿਖੇ ਜਿਹੜੇ ਨੌਜਵਾਨ ਚਿਹਰੇ ਸੀ ਉਹ ਵੀ ਐਮਐਲਏ ਬਣੇ। ਕਹਿੰਦੇ ਮੌਕਾ ਅਸੀਂ ਬਰਾਬਰ ਦਿੱਤਾ ਸਭ ਨੂੰ।
ਦੇਖੋ, ਬਰਾਬਰ ਦਿੱਤਾ ਇਹਦਾ ਮਤਲਬ ਇਹ ਨਹੀਂ ਹੈ, ਮੈਂ ਵੋਲੰਟੀਅਰਸ ਦੀ ਗੱਲ ਕਰ ਰਹੀ ਹਾਂ ਜਿਹੜੇ ਪਹਿਲੇ ਪਾਰਟੀ ਤੋਂ ਜੁੜੇ ਹੋਏ ਸੀ। ਤੁਸੀਂ ਉਸ ਟਾਈਮ ਦੀ ਗੱਲ ਕੀਤੀ, ਮੈਂ ਕਿਹਾ ਟਾਈਮ ਟਾਈਮ ਤੋਂ ਚੇਂਜ ਹੋ ਰਿਹਾ। ਤੁਸੀਂ ਅੱਜ ਦੀ ਵੀ ਗੱਲ ਦੇਖ ਲਓ, ਅੱਜ ਅੱਧੇ ਤੋਂ ਜ਼ਿਆਦਾ ਉਹਨਾਂ ਦੇ ਕੈਂਡੀਡੇਟਸ ਕਾਂਗਰਸ ਪਾਰਟੀ ਤੋਂ ਗਏ ਨੇ। ਜਿੰਨੇ ਵੀ ਗਏ ਨੇ ਉਹ ਵਧੀਆ ਫੈਮਿਲੀਜ਼ ਨੂੰ, ਮਤਲਬ ਵੱਡੇ ਬਿਜ਼ਨਸਮੈਨ, ਬਿਜ਼ਨਸ ਕਲਾਸ ਫੈਮਿਲੀਜ਼ ਤੋਂ ਹੈਗੇ ਆ। ਤੇ ਉਸ ਸਿਚੁਏਸ਼ਨ ਨੂੰ ਦੇਖਦੇ ਹੋਏ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਉਹ aam aadmi party ਹੈ ਜਿਨ੍ਹਾਂ ਨੇ, ਮਤਲਬ ਮੈਂ ਤਾਂ ਅੱਜ ਵੀ ਉਹਨਾਂ ਵੋਲੰਟੀਅਰਸ ਦੇ ਬਾਰੇ ਸੋਚ ਰਹੀ ਹਾਂ ਜਿਨ੍ਹਾਂ ਨੇ ਪਿਛਲੇ 10 ਸਾਲ ਆਪਣੇ ਘਰਾਂ ਨੂੰ ਖਤਮ ਕਰਕੇ। ਇੱਕ ਐਕਸਪੀਰੀਅੰਸ ਸ਼ੇਅਰ ਕਰ ਸਕਦੀ ਹਾਂ ਤੁਹਾਡੇ ਨਾਲ? ਕੱਲ ਮੈਂ ਸ਼੍ਰੀ ਹਰਗੋਬਿੰਦਪੁਰ ਗਈ ਸੀ ਤੇ ਰਸਤੇ 'ਚ ਮੈਨੂੰ ਫੋਨ ਆਇਆ ਕੁਝ aam aadmi party ਦੇ ਵੋਲੰਟੀਅਰਸ ਨਾਲ ਦਾ ਕਿ ਤੁਸੀਂ ਆਪਣੀ ਮੀਟਿੰਗ ਤੋਂ ਜਾਣ ਤੋਂ ਪਹਿਲਾਂ ਇਸ ਜਗ੍ਹਾ 'ਚ ਸਾਨੂੰ ਮਿਲੋ। ਮੈਂ ਉਹਨਾਂ ਦੀ ਦੁਕਾਨ 'ਚ ਗਈ, ਉਹਨਾਂ ਨੇ ਮੇਰੀ ਇਲੈਕਸ਼ਨ ਦੇ ਟਾਈਮ ਬਹੁਤ ਕੰਮ ਕੀਤਾ ਤੇ ਉਹ ਉਸ ਟਾਈਮ ਰੋ ਪਏ। ਉਹਨਾਂ ਨੇ ਦੱਸਿਆ, ਇੱਕ ਮੁੰਡੇ ਨੇ, ਸੁਖਵਿੰਦਰ ਗਿੱਲ ਹੈ ਉਹਦਾ ਨਾਮ, ਉਹ ਕਹਿੰਦਾ ਕਿ ਜਦੋਂ ਮੈਂ ਪਾਰਟੀ ਨਾਲ ਜੁੜਿਆ ਸੀ, ਮੇਰੇ ਬੱਚੇ ਕਨਵੈਂਟ ਸਕੂਲ 'ਚ ਪੜ੍ਹਦੇ ਸੀ, ਮੇਰੇ ਕੋਲ ਗੱਡੀ ਵੀ ਸੀ, ਸਾਰਾ ਕੁਝ ਸੀ। ਅੱਜ ਹਾਲਾਤ ਇਹੋ ਜਿਹੇ ਉਹਦੇ ਹੋ ਗਏ ਆ ਕਿ ਉਹਦੇ ਬੱਚਿਆਂ ਨੂੰ ਉਹਨੇ ਪਿੰਡ ਦੇ ਸਰਕਾਰੀ ਸਕੂਲ 'ਚ ਐਡਮਿਸ਼ਨ ਦਿਲਵਾਤੀ ਆ ਤੇ ਗੱਡੀ ਵਗੈਰਾ ਕੁਝ ਨਹੀਂ ਹੈ ਉਹਦੇ ਕੋਲ, ਸਭ ਕੁਝ ਵਿਕ ਚੁੱਕਾ ਹੈ। ਉਹ ਕਹਿੰਦਾ ਕਿ ਅਸੀਂ ਇੰਨਾ ਕੁਝ ਪਾਰਟੀ ਲਈ ਕੀਤਾ ਤਾਂ ਪਾਰਟੀ ਨੇ ਕੀ ਕੀਤਾ? ਅੱਜ ਫੇਰ ਇੱਕ ਵਾਰ ਫੇਰ ਕਾਂਗਰਸ ਤੋਂ ਇੱਕ ਵੱਡੇ ਨਾਂ ਨੂੰ ਲਿਆ ਕੇ ਸਾਡੇ ਸਿਰ ਦੇ ਉੱਪਰ ਬਿਠਾਤਾ। ਤਾਂ ਉਹਨੇ ਬਿਲਕੁਲ ਸਾਰਿਆਂ ਦੇ ਸਾਹਮਣੇ ਮੀਟਿੰਗ 'ਚ ਗਏ, ਉਹ ਸਾਰੇ 8-9 ਵੋਲੰਟੀਅਰ ਸੀਗੇ, ਮੀਟਿੰਗ 'ਚ ਗਏ ਤਾਂ ਉਹਨਾਂ ਨੇ ਅਨਾਉਂਸ ਕੀਤਾ ਕਿ ਇਸ ਵਾਰ ਸਾਰੇ ਵੋਲੰਟੀਅਰਸ aam aadmi party ਨੂੰ ਨਹੀਂ, ਯਾਮਿਨੀ ਗੋਮਰ ਨੂੰ ਸਪੋਰਟ ਕਰਨਗੇ।
ਜਿਵੇਂ ਕਿ ਤੁਸੀਂ ਇੱਕ ਇਹ ਸ਼ੇਅਰ ਕੀਤਾ ਐਕਸਪੀਰੀਅੰਸ, ਤਜਰਬਾ ਕਿ ਕੱਲ ਕੀ ਹੋਇਆ, ਤੁਹਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜੇ ਪੁਰਾਣੇ ਵਲੰਟੀਅਰ ਸੀ ਜਾਂ ਜਿਨ੍ਹਾਂ ਨੇ aam aadmi party ਨੂੰ ਖੜਾ ਕੀਤਾ, ਉਹ ਦਰੀਆਂ ਵਿਛਾਉਣ ਵਾਲੀ ਗੱਲ ਅੱਜਕੱਲ ਬੜੀ ਚੱਲੀ ਹੋਈ ਹੈ ਕਿ ਟਿਕਟਾਂ ਕਿਸੇ ਹੋਰ ਨੂੰ ਦੇ ਦਿੱਤੀਆਂ, ਕਦੇ ਇਧਰੋਂ ਲਿਆ ਕੇ ਇਧਰੋਂ ਲਿਆ ਕੇ। ਤੁਹਾਡੇ ਹਲਕੇ ਦੇ ਵਿੱਚ ਤਾਂ ਇੱਕ ਤਿਤਲੀ ਸ਼ਬਦ ਵੀ ਬੜਾ ਮਸ਼ਹੂਰ ਹੋਇਆ ਹੋਇਆ।
ਤਿਤਲੀ ਕਿਹਦੇ ਲਈ ਹੈ? ਮੈਂ ਨਹੀਂ ਸੁਣਿਆ।
ਸੁਖਪਾਲ ਖਹਿਰਾ ਨੇ ਵਾਰ-ਵਾਰ ਕਿਹਾ, ਕਿਉਂਕਿ ਉਹਨਾਂ ਨੂੰ ਕਿਹਾ ਗਿਆ ਕਿ ਪਾਰਟੀਆਂ ਬਹੁਤ ਬਦਲਦੇ ਆ ਔਰ ਜਿਹੜਾ ਤੁਹਾਡੀ ਆਪੋਜੀਸ਼ਨ ਦੇ ਵਿੱਚ ਖੜੇ ਆ ਤੁਹਾਨੂੰ ਟੱਕਰ ਦੇ ਰਹੇ ਆ, ਹਾਲਾਂਕਿ ਪਹਿਲਾਂ ਤੁਹਾਡੀ ਆਪਣੀ ਪਾਰਟੀ ਵਿੱਚ ਸੀ। ਮੈਂ dr raj kumar chabbewal ਦੀ ਗੱਲ ਕਰ ਰਿਹਾ, ਉਹਨਾਂ ਦੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਹੋ ਰਹੀਆਂ।
ਦੇਖੋ, ਡਾਕਟਰ ਰਾਜਕੁਮਾਰ ਦੀ ਜੇ ਗੱਲ ਕਰੀਏ ਤਾਂ ਉਹਨਾਂ ਨੇ ਪਾਰਟੀ ਨੂੰ ਜਿੰਨਾ ਕੁਝ ਦਿੱਤਾ ਇੰਨੇ ਸ਼ਾਰਟ ਪੀਰੀਅਡ ਆਫ ਟਾਈਮ 'ਚ, ਕਿਉਂਕਿ ਉਹ ਪਹਿਲੇ ਬੀਜੇਪੀ 'ਚ ਸੀ, ਬੀਜੇਪੀ 'ਚੋਂ ਉਹ ਕਾਂਗਰਸ 'ਚ ਆਏ ਤੇ ਕਾਂਗਰਸ ਨੇ ਮੇਰੇ ਖਿਆਲ ਜਿੰਨਾ ਉਹਨਾਂ ਦਾ ਮਾਨ ਕੀਤਾ, ਸਨਮਾਨ ਕੀਤਾ, ਕਿਤੇ ਹੋਰ ਤੁਸੀਂ ਕਿਸੇ ਹੋਰ ਲੀਡਰ ਨੂੰ ਇੰਨਾ ਮਿਲਦਾ ਹੋਇਆ ਨਹੀਂ ਦੇਖ ਸਕਦੇ। ਅੱਗੇ ਤਾਂ ਹੋਰ ਸ਼ਾਇਦ ਬਹੁਤ ਕੁਝ ਪਾਰਟੀ ਨੇ ਉਹਨਾਂ ਦੇ ਬਾਰੇ ਸੋਚਿਆ ਸੀ ਤੇ ਇਸ ਸਿਚੁਏਸ਼ਨ ਦੇ ਵਿੱਚ ਉਹਨਾਂ ਦਾ ਪਾਰਟੀ ਛੱਡਣਾ, ਉੱਥੇ ਜਾਣਾ, ਇਹ ਲੋਕਾਂ ਲਈ, ਵੋਟਰਸ ਲਈ ਐਜ਼ ਵੈਲ ਐਜ਼ ਵੋਲੰਟੀਅਰਸ ਲਈ ਇੱਕ ਬੜਾ ਹਾਰਟ ਬ੍ਰੇਕਿੰਗ ਜਿਹਾ ਸਿਸਟਮ ਰਿਹਾ ਤੇ ਉਹ ਟੁੱਟੇ ਹੋਏ ਆ। ਮਤਲਬ ਹਜੇ ਵੀ ਉਹ ਉਹਨਾਂ ਨੂੰ ਲੱਗ ਰਿਹਾ ਕਿ ਇੱਕ ਸਟੇਟ ਸਿਚੁਏਸ਼ਨ ਆਫ ਸ਼ੌਕ ਦੇ ਵਿੱਚ ਉਹ ਦਿਸ ਰਿਹਾ।
ਮਤਲਬ ਉੱਥੇ ਜਾ ਕੇ ਉਹ ਸੌਖੇ ਨਹੀਂ ਤੁਹਾਨੂੰ ਨਜ਼ਰ ਆਉਂਦੇ?
ਨਹੀਂ, ਉਹਨਾਂ ਦੀ ਗੱਲ ਨਹੀਂ ਕਰ ਰਹੀ ਮੈਂ, ਉਹਨਾਂ ਲੋਕਾਂ ਦੀ ਗੱਲ ਕਰ ਰਹੀ ਹਾਂ ਜਿਨ੍ਹਾਂ ਲੋਕਾਂ ਨੂੰ ਉਹ ਛੱਡ ਕੇ ਗਏ ਆ, ਠੀਕ ਹੈ? ਤੇ ਉੱਤੇ ਵੀ ਉਹਨਾਂ ਦਾ ਸਫ਼ਰ ਸੌਖਾ ਨਹੀਂ ਹੋਣ ਵਾਲਾ, ਕਿਉਂਕਿ ਵੋਲੰਟੀਅਰਸ ਰਿਵੋਲਟ ਕਰ ਰਹੇ ਆ, ਉਹ ਉਹਨਾਂ ਨੂੰ ਐਕਸੈਪਟ ਕਰਨ ਨੂੰ ਤਿਆਰ ਨਹੀਂ ਹੈ।
ਕਿਉਂਕਿ ਵਿਧਾਨ ਸਭਾ ਦਾ ਸੈਸ਼ਨ ਹਾਲੇ ਸੀ, 4 ਦਿਨਾਂ ਬਾਅਦ ਉਹਨਾਂ ਨੇ ਪਾਰਟੀ ਬਦਲੀ। ਆਮ ਆਦਮੀ ਪਾਰਟੀ ਦੇ ਮੰਤਰੀਆਂ ਨੇ ਤਾਰੀਫ ਬਹੁਤ ਕੀਤੀ। ਉਦੋਂ ਉਹਨਾਂ ਨੇ ਪ੍ਰੋਟੈਸਟ ਵੀ ਬਹੁਤ ਤਗੜਾ ਕੀਤਾ ਸੀ ਕਿ ਕਰਜ਼ਾ ਬਹੁਤ ਚੜ ਗਿਆ, ਔਰ ਜਿਹੜੇ ਤਾਲੇ ਲਾਉਣ ਦੀਆਂ ਗੱਲਾਂ ਵੀ ਬਹੁਤ ਚੱਲੀਆਂ ਸੀ ਉਹਨਾਂ ਦਿਨਾਂ 'ਚ।
ਬਸ ਉਹੀ ਜਿਹੜੇ ਤਾਲੇ ਦਾ ਸੰਗਲ ਲੈ ਕੇ ਗਏ ਸੀ, ਆਮ ਆਦਮੀ ਪਾਰਟੀ ਨੇ ਉੱਥੇ ਹੀ ਉਹਨਾਂ ਨੂੰ ਬਿਠਾ ਕੇ ਉਹਦੇ ਨਾਲ ਬੰਨ ਲਿਆ, ਕਹਿੰਦੇ ਹੁਣ ਤੁਸੀਂ ਸਾਡੇ ਵੱਲ ਹੀ ਰਹੋ। ਤੇ ਮਤਲਬ ਇਹ ਸਟੰਟਸ ਕਰਨਾ, ਇਦਾਂ ਕਰਨਾ, ਮਤਲਬ ਇਸ ਚੀਜ਼ ਨੇ ਲੋਕਾਂ ਨੂੰ ਹੋਰ ਜ਼ਿਆਦਾ ਡਿਸਟਰਬ ਕੀਤਾ ਕਿ ਇੱਕ ਪਾਸੇ ਤੁਸੀਂ ਦਿਖਾ ਰਹੇ ਹੋ ਤੁਸੀਂ ਬਹੁਤ ਉਸ ਪਾਰਟੀ ਦੇ ਅਗੇਂਸਟ ਹੈ ਜਿਨ੍ਹਾਂ ਤੇ ਤੁਸੀਂ ਕਰਪਸ਼ਨ ਦੇ ਇਲਜ਼ਾਮ ਲਾ ਰਹੇ ਹੋ, ਤੇ ਦੂਸਰੀ ਹੀ ਮੂਵਮੈਂਟ ਤੁਸੀਂ ਉਸ ਪਾਰਟੀ ਨਾਲ ਖੜੇ ਹੋਏ ਹੋ, ਤੇ ਉਹ ਤੁਹਾਡੇ ਬਾਰੇ ਕੀ ਦੱਸ ਰਿਹਾ?
ਕਿਉਂਕਿ ਇੱਕ ਦੂਜੇ ਦੀਆਂ ਤਾਰੀਫਾਂ ਜਦੋਂ ਪਾਰਟੀਆਂ ਦੇ ਅਦਲਾ ਬਦਲੀ ਬਹੁਤ ਹੋ ਰਹੀ ਹੈ, ਦਲ ਬਦਲੀਆਂ ਹੋ ਰਹੀਆਂ। ਹਾਲਾਂਕਿ ਬਹੁਤ ਸਾਰੇ ਲੋਕ ਇਹ ਸੋਚ ਕੇ ਜਾਂਦੇ ਆ ਕਿ ਅਸੀਂ ਲੋਕਾਂ ਦੀ ਤਰੱਕੀ ਚਾਹੁੰਦੇ ਹਾਂ, ਹਰੇਕ ਲੀਡਰ ਦਾ ਇਹ ਦਲੀਲ ਹੁੰਦੀ ਹੈ। ਤੁਹਾਨੂੰ ਲੱਗਦਾ ਕਿ ਜਿਹੜੇ ਦਲ ਬਦਲ ਜਾਂਦੇ ਆ ਉਹ ਵਾਕਿਆ ਲੋਕਾਂ ਲਈ ਬਦਲਦੇ ਆ ਜਾਂ ਬਹੁਤਿਆਂ ਦੀ ਗਿਣਤੀ ਹੈ ਜਿਹੜੀ ਆਪਦੀ ਸਿਆਸੀ ਭੁੱਖ ਕਰਕੇ ਹੁੰਦੀ?
ਨਹੀਂ, ਤੁਸੀਂ ਆਪ ਦੱਸੋ ਮੈਨੂੰ ਕਿ ਡਾਕਟਰ ਰਾਜ ਦੀ ਅਸੀਂ ਗੱਲ ਕਰੀਏ, ਅਸੀਂ ਬਿੱਟੂ ਜੀ ਦੀ ਗੱਲ ਕਰੀਏ, ਤਾਂ ਉਹਨਾਂ ਨੂੰ ਉੱਥੇ ਜਾ ਕੇ ਕੀ ਮਿਲੂਗਾ? ਡਾਕਟਰ ਰਾਜ ਨੂੰ ਤੁਸੀਂ ਦੇਖ ਲਓ, ਪਾਰਟੀ ਨੇ ਸਾਰਾ ਕੁਝ ਦਿੱਤਾ ਸੀ, ਸੱਤਾ 'ਚ ਇਹੋ ਜਿਹੀ ਕੋਈ ਚੀਜ਼ ਨਹੀਂ ਸੀ ਜਿਹਦੇ ਤੋਂ ਪਾਰਟੀ ਨੇ ਉਹਨਾਂ ਨੂੰ ਪਿੱਛੇ ਰੱਖਿਆ। ਤਾਂ ਹੋਰ ਕਿਹੜੀ ਸੱਤਾ ਦੀ ਭੁੱਖ ਆ ਗਈ ਕਿ ਉਹਨਾਂ ਨੂੰ ਕਾਂਗਰਸ ਛੱਡ ਕੇ ਰਾਤੋਂ ਰਾਤ ਆਮ ਆਦਮੀ ਪਾਰਟੀ ਦੇ ਵਿੱਚ ਜਾਣਾ ਪੈ ਜਾਏ?
ਉਹ ਜਦੋਂ ਜਾਂਦੇ ਆ, ਉਹ ਕਹਿੰਦੇ ਆ ਕਿ ਮੁੱਖ ਮੰਤਰੀ ਸਾਹਿਬ ਨੇ ਪਿਛਲੇ 24 ਮਹੀਨਿਆਂ 'ਚ ਕੰਮ ਹੀ ਬੜੇ ਸ਼ਾਨਦਾਰ ਕੀਤੇ ਆ, ਮੁਹੱਲਾ ਕਲੀਨਿਕ ਸੋਹਣੇ ਬਣੇ ਆ, ਸਕੂਲ ਆਫ ਐਮੀਨੈਂਸ ਬਣੇ ਆ, ਨਾਲੇ ਕਹਿੰਦੇ ਬਿਜਲੀ ਦਾ ਬਿੱਲ ਨਹੀਂ ਆਉਂਦਾ ਕਿਸੇ ਦਾ, ਸਾਰੇ ਘਰਾਂ ਦੇ ਬੜੇ ਸੁਖੀ ਆ ਲੋਕ, ਭਾਵੇਂ ਬੀਬੀਆਂ ਚਾਹੇ ਬੰਦੇ ਆ।
ਇੱਥੇ ਮੈਂ ਚੱਬੇਵਾਲ ਦਾ ਹੀ ਐਗਜ਼ਾਮਪਲ ਦੇਣਾ ਚਾਹਾਂਗੀ। ਲਾਸਟ ਵੀਕ ਮੇਰਾ ਸਕੇਜੂਲ ਤੁਸੀਂ ਚੈੱਕ ਕਰਿਓ, ਸਾਡੀਆਂ ਬਹੁਤ ਸਾਰੀਆਂ ਮੀਟਿੰਗਾਂ ਚੱਬੇਵਾਲ ਨਹੀਂ, ਹੁਸ਼ਿਆਰਪੁਰ ਦੇ ਆਊਟਰ ਪਿੰਡਾਂ 'ਚ ਜਾਂ ਚੱਬੇਵਾਲ ਏਰੀਆ 'ਚ ਸੀਗੀਆਂ। ਉੱਥੇ ਇੱਕ ਇੱਕ ਪਿੰਡ ਤੋਂ ਲੇਡੀ ਨੇ ਅੱਗੇ ਆ ਕੇ ਇਹ ਰਿਕੁਐਸਟ ਕੀਤੀ ਕਿ ਬਈ ਜਿੱਦਾਂ ਚੰਨੀ ਜੀ ਨੇ ਬਿੱਲ ਘੱਟ ਕੀਤੇ ਸੀ ਬਿਜਲੀ ਦੇ, ਅਸੀਂ ਰਿਕੁਐਸਟ ਕਰ ਰਹੇ ਹਾਂ ਤੁਸੀਂ ਬਿੱਲ ਘੱਟ ਕਰ ਦਿਓ, ਸਾਰੇ ਬਿੱਲ ਦੇਣ ਨੂੰ ਤਿਆਰ ਹਾਂ, ਪਰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਸਾਨੂੰ ਬਿਜਲੀ ਦੇ ਦਿਓ ਪਿੰਡਾਂ ਦੇ ਵਿੱਚ। ਤਾਂ ਇਹ ਸਿਚੁਏਸ਼ਨ ਹੋਈ ਹੈ ਉਹਨਾਂ ਦੀ ਫ੍ਰੀ ਬਿਜਲੀ ਦੀ। ਤਾਂ ਤੁਸੀਂ ਆਪ ਸੋਚ ਸਕਦੇ ਹੋ ਕਿ ਲੋਕ ਕਿੰਨੇ ਕੁ ਖੁਸ਼ ਆ ਫ੍ਰੀ ਸਕੀਮ ਦੇ। ਉਹ ਕਹਿੰਦੇ ਸਾਨੂੰ, ਕਹਿੰਦੇ ਜੀ ਫ੍ਰੀ ਰਾਸ਼ਨ ਫ੍ਰੀ, ਉਹ ਕਹਿੰਦੇ ਸਾਨੂੰ ਸਿਰਫ ਸਾਡੇ ਬੱਚਿਆਂ ਨੂੰ ਰੋਜ਼ਗਾਰ ਦਵਾ ਦਿਓ, ਸਾਨੂੰ ਫ੍ਰੀ ਕੁਝ ਨਹੀਂ ਚਾਹੀਦਾ, ਇੰਨੇ ਜੋਗੇ ਕਰ ਦਿਓ ਕਿ ਅਸੀਂ ਆਪ ਕਮਾ ਕੇ ਕੁਝ ਖਾ ਸਕੀਏ।
ਤੁਸੀਂ ਇੱਕ ਅਧਿਆਪਕ ਦੇ ਤੌਰ ਦੇ ਉੱਤੇ ਵੀ ਹੁਣ ਤੱਕ ਵਿਚਰਦੇ ਰਹੇ ਹੋ ਸ਼ੁਰੂ ਤੋਂ ਲੈ ਕੇ ਹੁਣ ਤੱਕ, ਤੁਹਾਡਾ ਜਿਹੜਾ ਕਮਾਈ ਦਾ ਸਾਧਨ ਹੈ ਕੀ ਇੱਕੋ ਹੀ ਟਿਊਸ਼ਨ ਸੈਂਟਰ ਹੈ ਜਾਂ ਹੋਰ ਇਸ ਤੋਂ ਇਲਾਵਾ ਵੀ ਕਾਰੋਬਾਰ ਹੈ?
ਨਹੀਂ, ਕੁਝ ਵੀ ਨਹੀਂ ਹੈ। ਮੈਂ, ਮੇਰਾ ਹਸਬੈਂਡ, ਅਸੀਂ ਦੋਨੋਂ ਹੀ ਇਹੀ ਟਿਊਸ਼ਨ ਸੈਂਟਰ ਤੇ ਆਪਣੇ ਘਰ ਤੋਂ ਹੀ ਰਨ ਕਰ ਰਹੇ ਸੀ, ਠੀਕ ਹੈ, ਤੇ ਬਸ ਇਹੀ ਸਾਧਨ ਹੈ।
ਕਿਉਂਕਿ ਅੱਜ ਕੱਲ੍ਹ ਨਾ ਜਦੋਂ ਲੱਖਾਂ ਰੁਪਈਏ, ਕਰੋੜਾਂ ਰੁਪਏ ਇਸ਼ਤਿਹਾਰਾਂ ਤੇ ਫਲੈਕਸਾਂ ਤੇ ਲੱਗਦੇ ਆ, ਗੱਡੀਆਂ ਜਾਂਦੀਆਂ ਸ਼ਾਮ ਸਵੇਰੇ ਹੂਟਰ ਮਾਰਦੀਆਂ ਕਿ ਅਸੀਂ ਆ ਗਏ ਆ ਜੀ, ਸਾਡੇ ਲੀਡਰ ਸਾਹਿਬ ਆ ਰਹੇ ਆ, ਕਈ ਤੇ ਰਸਤੇ ਖਾਲੀ ਕਰਾਏ ਜਾਂਦੇ ਆ ਕਈ ਥਾਵਾਂ ਦੇ ਉੱਤੇ। ਉਹ ਤਾਮਝਾਮ ਤੁਹਾਨੂੰ ਲੱਗਦਾ ਹੈ ਕਿ ਕੱਲ੍ਹ ਨੂੰ ਐਮਪੀ ਬਣ ਜੇ ਤੁਸੀਂ ਵੀ ਉਹਨਾਂ ਵਾਂਗੂ ਉਸੇ ਦੌੜ ਦੇ ਵਿੱਚ ਪੈ ਜਾਓਗੇ?
ਨਹੀਂ, ਬਿਲਕੁਲ ਨਹੀਂ। ਪਰਸੋਂ ਚੌਥ ਮੇਰੀ ਆਪਣੀ ਗੱਡੀ, ਮੇਰੇ ਖਿਆਲ ਕੋਈ ਬੀਜੇਪੀ ਦੀ ਕੋਈ ਪ੍ਰੋਗਰਾਮ ਸੀ ਇੱਥੇ ਹੁਸ਼ਿਆਰਪੁਰ ਦੇ ਵਿੱਚ, ਤੇ ਮੇਰੀ ਆਪਣੀ ਗੱਡੀ ਨੂੰ ਮੇਰੇ ਖਿਆਲ 10 ਮਿੰਟ ਰੁਕਣਾ ਪਿਆ ਉੱਥੇ। ਮੇਰੀ ਆਪਣੀ ਮੀਟਿੰਗ ਸੀ, ਮੈਂ ਉਸ ਮੀਟਿੰਗ ਲਈ ਲੇਟ ਹੋ ਗਈ। ਤੇ ਨਹੀਂ, ਇਹ ਸਿਸਟਮ ਨਾ ਕਦੀ ਸੀਗਾ ਮੇਰਾ, ਨਾ ਮੈਂ ਇਸ ਸਿਸਟਮ ਨੂੰ ਕਦੀ ਅਡਾਪਟ ਕਰਾਂਗੀ।
ਯੈਸ, ਖਰਚੇ ਬਹੁਤ ਨੇ, ਪਰ ਲੋਕਾਂ ਦੇ ਵਿੱਚ ਇੱਕੋ ਹੀ ਚੀਜ਼ ਲੈ ਕੇ ਮੈਂ ਜਾ ਰਹੀ ਹਾਂ। ਸਾਰਿਆਂ ਨੂੰ ਕਹਿ ਰਹੀ ਹਾਂ, ਮੇਰੀਆਂ ਜੇਬਾਂ ਬਿਲਕੁਲ ਖਾਲੀ ਹੈ, ਮੇਰੇ ਕੋਲ ਐਡਵਰਟਾਈਜ਼ ਕਰਨ ਲਈ ਪੈਸੇ ਨਹੀਂ ਹੈ। ਜੋ ਲੋਕ ਮੈਨੂੰ ਲੱਗ ਰਿਹਾ ਫਲੈਕਸ ਵੀ ਲਾ ਰਹੇ ਆ, ਹੁਣ ਮੈਨੂੰ ਪਤਾ ਲੱਗਿਆ ਕਿ ਕੁਝ ਲੋਕ ਕਹਿ ਰਹੇ ਆ ਕਿ ਅਸੀਂ ਆਪੇ ਹੀ ਫਲੈਕਸ ਲਾ ਲੈਣੀ ਹੈ, ਤੁਸੀਂ ਫਿਕਰ ਨਾ ਕਰੋ। ਜੋ ਐਡਵਰਟਾਈਜ਼ ਵੀ ਹੋ ਰਿਹਾ, ਉਹ ਆਪਣੇ ਹੀ ਵੱਲੋਂ ਉਹ ਕਹਿੰਦੇ ਅਸੀਂ ਸ਼ੁਰੂ ਕਰਨਾ, ਕਿਉਂਕਿ ਉਹ ਚਾਹੁੰਦੇ ਨੇ ਕਿ ਦੌੜ 'ਚ ਅਸੀਂ ਕਿਤੇ ਪਿੱਛੇ ਨਾ ਰਹਿ ਜਾਈਏ।
ਪਰ ਇਹ ਕੰਮ ਤਾਂ ਤੁਹਾਡੀ ਪੁਰਾਣੀ ਪਾਰਟੀ, ਉਹ ਕਹਿੰਦੇ ਭਮੱਕੜ ਸ਼ਬਦ ਵਰਤਦੇ ਆ ਵੀ ਸਾਡੇ ਭਮੱਕੜ ਹੈ ਨਾ, ਵੱਖ-ਵੱਖ ਥਾਵਾਂ ਤੇ ਆਪ ਮੁਹਾਰੇ ਹੀ ਕੰਮ ਕਰ ਲੈਂਦੇ ਆ। ਔਰ ਮੁੱਖ ਮੰਤਰੀ ਸਾਹਿਬ ਨੇ ਵਾਰ-ਵਾਰ ਕਿਹਾ ਵੀ ਥੱਲੇ ਵਾਲਾ ਕੰਮ ਪ੍ਰਚਾਰ ਵਾਲਾ ਤੁਸੀਂ ਸਾਂਭ ਲਿਓ, ਉੱਤੇ ਅਸੀਂ ਆਪੇ ਦੇਖ ਲਾਂਗੇ। ਉਹ 13 ਆਵਾਜ਼ਾਂ ਹੋਰ ਮੰਗਦੇ ਆ, 13 ਬਾਹਾਂ ਹੋਰ ਮੰਗਦੇ ਆ ਕਿ ਮਜ਼ਬੂਤ ਹੋ ਕੇ ਲੜਾਂਗੇ ਪਾਰਲੀਮੈਂਟ 'ਚ।
ਦੇਖੋ, ਮੁੱਖ ਮੰਤਰੀ ਜੀ ਦੀ ਗੱਲ ਉਹ ਜਾਣਨ, ਅਸੀਂ ਗੱਲ ਕਰਦੇ ਹਾਂ ਆਪਣੀ ਸਿੰਪਲ ਕਾਂਗਰਸ ਦੀ ਗੱਲ। ਮੈਂ ਆਪਣੀ ਗੱਲ ਕਰਦੀ ਹਾਂ, ਇੱਕ ਆਮ ਪਰਿਵਾਰ ਤੋਂ ਜਿਹਨੂੰ ਕਾਂਗਰਸ ਪਾਰਟੀ ਨੇ ਟਿਕਟ ਦੇ ਕੇ ਇੱਕ ਬਹੁਤ ਵੱਡੀ ਰਿਸਪੌਂਸਿਬਿਲਿਟੀ ਦਿੱਤੀ ਹੈ, ਠੀਕ ਹੈ। ਮੈਂ ਲੋਕਾਂ ਦੇ ਵਿੱਚ ਜਾ ਰਹੀ ਹਾਂ, ਉਹਨਾਂ ਨੂੰ ਇਹ ਕਹਿ ਰਹੀ ਹਾਂ ਕਿ ਕਿਉਂਕਿ ਮੇਰੇ ਕੋਲ ਐਡਵਰਟਾਈਜ਼ਮੈਂਟ ਦਾ ਸਾਧਨ ਨਹੀਂ ਹੈ, ਮੈਂ ਜਿੰਨੇ ਲੋਕਾਂ ਨੂੰ ਪਰਸਨਲੀ ਟੱਚ ਕਰ ਸਕਦੀ ਹਾਂ, ਮੈਂ ਸਵੇਰੇ 6 ਵਜੇ ਘਰ ਤੋਂ ਨਿਕਲਦੀ ਹਾਂ, ਰਾਤੀ ਤਕਰੀਬਨ 1:30 ਵਜੇ ਆਉਂਦੀ ਹਾਂ। ਬੇਸ਼ੁਮਾਰ ਲੋਕ, ਜੇ ਮੈਨੂੰ ਕਿਤੇ ਰਸਤੇ 'ਚ ਵੀ ਕੋਈ ਮਿਲ ਜਾਂਦਾ ਨਾ, ਮੈਂ ਉਹਨੂੰ ਵੀ ਖੜੇ ਹੋ ਕੇ ਸਤਿ ਸ਼੍ਰੀ ਅਕਾਲ ਜ਼ਰੂਰ ਕਰਦੀ ਹਾਂ ਤੇ ਆਪਣਾ ਦੱਸਦੀ ਹਾਂ ਕਿ ਮੈਂ ਪਾਰਟੀ ਲਈ ਕੰਮ ਕਰ ਰਹੀ ਹਾਂ। ਤੇ ਇਸ ਤਰੀਕੇ ਨਾਲ ਲੋਕਾਂ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੀ ਹਾਂ ਤੇ ਬਾਕੀ ਦੇਖੋ।
ਕਿਉਂਕਿ ਪ੍ਰੀ ਇਲੈਕਸ਼ਨ ਨਾ ਜਦੋਂ ਚੋਣ ਪ੍ਰਚਾਰ ਦਾ ਦੌਰ ਹੁੰਦਾ, ਸਾਰੇ ਉਮੀਦਵਾਰਾਂ ਦੇ ਦਾਅਵਾ ਇਹ ਹੁੰਦਾ, ਚਾਹੇ ਕੋਈ ਅਮੀਰ ਹੋਵੇ ਗਰੀਬ ਹੋਵੇ, ਉਹ ਕਹਿੰਦੇ ਕਿ ਨਹੀਂ ਅਸੀਂ ਤੇ ਆਮ ਘਰਾਂ ਦੇ ਹਾਂ, ਆਮ ਘਰਾਂ ਦੇ ਵਾਂਗ ਹਰੇਕ ਲੋਕਾਂ ਨੂੰ ਸਲੂਟ ਮਾਰਨਾ। ਪਿੰਡਾਂ ਦੇ ਵਿੱਚ ਕਈ ਥਾਵਾਂ 'ਤੇ ਤੁਸੀਂ ਵੇਖਿਆ, ਚਾਹੇ ਮਾਝਾ ਮਾਲਵਾ ਦੁਆਬਾ ਹੈ, ਬੀਬੀਆਂ ਕਹਿੰਦੀਆਂ ਕਿ ਵੋਟਾਂ ਤੋਂ ਪਹਿਲਾਂ ਤਾਂ ਸਾਰੇ ਹੀ ਮੱਥਾ ਟੇਕਦੇ ਆ, ਜਦੋਂ ਪੈ ਜਾਂਦੀਆਂ ਵੋਟਾਂ, ਪੌੜੀਆਂ ਚੜ੍ਹ ਜਾਂਦੇ ਆ ਪਾਰਲੀਮੈਂਟ ਦੀਆਂ, ਉਦੋਂ ਨਹੀਂ ਕੋਈ ਸਾਨੂੰ ਨਜ਼ਰ ਆਉਂਦਾ।
ਦੇਖੋ, ਇਹਦੇ ਲਈ ਤਾਂ ਮੈਂ ਲੋਕਾਂ 'ਚ ਜਾ ਕੇ ਇਹੀ ਕਹਿ ਰਹੀ ਹਾਂ ਕਿ ਜੇ ਪਾਰਟੀ ਨੇ ਅੱਜ ਇੱਕ ਆਮ ਪਰਿਵਾਰ ਤੋਂ ਕਿਸੇ ਨੂੰ ਚੁਣਿਆ, ਉਹ ਇਸੀ ਕਰਕੇ ਚੁਣਿਆ ਕਿ ਉਹਨਾਂ ਨੂੰ ਇਹ ਭਰੋਸਾ ਹੈ ਕਿ ਅੱਜ ਚੇਂਜ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਇਹੋ ਜਿਹੇ ਲੋਕਾਂ ਦੀ ਅੱਗੇ ਆਉਣ ਦੀ ਲੋੜ ਹੈ ਜੋ ਆਮ ਲੋਕਾਂ ਨਾਲ ਜੁੜ ਕੇ ਰਹਿ ਸਕਣ, ਰਾਈਟ। ਤੇ ਮੈਂ ਹਰ ਜਗ੍ਹਾ ਇਹੀ ਕਹਿ ਰਹੀ ਹਾਂ ਕਿ ਮੈਨੂੰ ਚੁਣ ਕੇ ਪਾਰਟੀ ਨੇ ਇੱਕ ਡਿਫਰੈਂਸ ਕ੍ਰੀਏਟ ਕੀਤਾ ਤੇ ਮੈਂ ਇਹ ਵਿਸ਼ਵਾਸ ਦਿਲਾਉਂਦੀ ਹਾਂ ਕਿ ਇਹ ਡਿਫਰੈਂਸ ਮੈਂ ਬਰਕਰਾਰ ਰੱਖਾਂਗੀ ਤੇ ਉਸੇ ਤਰੀਕੇ ਨਾਲ ਲੋਕਾਂ 'ਚ ਵਿਚਰਾਂਗੀ, ਉਹਨਾਂ ਨੂੰ ਮਿਲਾਂਗੀ, ਉਹਨਾਂ ਨੂੰ ਪ੍ਰੋਬਲਮਸ ਨੂੰ ਸੁਣ ਕੇ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੀ, ਜਿਸ ਤਰੀਕੇ ਨਾਲ ਮੈਂ ਅੱਜ ਲੋਕਾਂ ਨੂੰ ਮਿਲ ਰਹੀ ਹਾਂ ਤਾਂ ਹਮੇਸ਼ਾ ਮਿਲਦੀ ਰਹੀ ਵੀ ਹਾਂ।
ਇੱਕ ਜੀ, ਜਿਹੜੀ ਪਾਰਟੀ ਤੋਂ ਤੁਸੀਂ ਉਮੀਦਵਾਰ ਆ ਉਹਨਾਂ ਤੇ ਇੱਕ ਦੋਸ਼ ਜਾਂ ਇਲਜ਼ਾਮ ਇਹ ਲੱਗਦਾ ਹੈ ਕਿ ਪਰਿਵਾਰ ਬੜੇ ਕੁੰਡਲ ਮਾਰ ਕੇ ਬਹਿ ਜਾਂਦੇ ਆ, ਕਿਸੇ ਹੋਰ ਨੂੰ ਮੌਕਾ ਨਹੀਂ ਮਿਲਦਾ। ਔਰ ਅੱਜ ਕੱਲ੍ਹ ਲੜਾਈ ਹੈ ਜਿਹੜੀ ਸੈਂਟਰ ਦੀ, ਤੁਸੀਂ ਕਿਵੇਂ ਵੇਖਦੇ ਹੋ? ਇੱਕ ਪਾਸੇ ਐਨਡੀਏ ਹੈ, ਇੰਡੀਆ ਗੱਠਜੋੜ ਹੈ, ਉਹਦੇ ਵਿੱਚ ਤੇ aam aadmi party ਵੀ ਤੁਹਾਡੇ ਨਾਲ ਆ। ਹੁਣ ਸੈਂਟਰ ਦੇ ਵਿੱਚ ਟੱਕਰ ਸੌਖੀ ਹੋਏਗੀ ਉੱਥੇ ਜਾਓਗੇ ਤਾਂ? ਕਿਉਂਕਿ ਕਹਿੰਦੇ ਆ ਕਿ ਕਾਂਗਰਸ ਨੇ ਨਾ ਆਪਣਾ ਦਬਦਬਾ ਬਣਾਉਣ ਲਈ ਪਰਿਵਾਰ ਦੇ ਤੱਕ ਸੀਮਤ ਰੱਖੀਆਂ, ਫੈਸਲੇ ਹੀ ਸਾਰੇ ਉੱਥੋਂ ਹੁੰਦੇ ਆ।
ਦੇਖੋ, ਇਸ ਤਰ੍ਹਾਂ ਨਾਲ ਹੈ ਕਿ ਜਿੱਥੇ ਪਰਿਵਾਰਵਾਦ ਦੀ ਗੱਲ ਹੈ, ਮੈਨੂੰ ਲੱਗ ਰਿਹਾ ਹੈ ਕਿ ਮੈਨੂੰ ਅੱਗੇ ਲਿਆ ਕੇ ਕਾਂਗਰਸ ਪਾਰਟੀ ਨੇ ਇੱਕ ਬਹੁਤ ਵਧੀਆ ਐਗਜ਼ਾਮਪਲ ਸੈੱਟ ਕੀਤਾ ਹੈ ਸਾਰੀ ਪਾਰਟੀਆਂ ਦੇ ਲਈ, ਸਾਰੇ ਦੇਸ਼ ਦੇ ਲਈ। ਮੇਰੀ ਫੈਮਿਲੀ 'ਚ ਕੋਈ ਪੋਲੀਟਿਕਸ ਦੇ ਵਿੱਚ ਨਹੀਂ ਰਿਹਾ। ਮੈਂ ਫਾਈਨੈਂਸ਼ੀਅਲੀ ਜਾਂ ਕੋਈ ਬਿਜ਼ਨਸ ਹੱਬ ਤੋਂ ਨਹੀਂ ਬਿਲੋਂਗ ਕਰਦੀ ਹਾਂ, ਬਹੁਤ ਆਮ ਪਰਿਵਾਰ ਤੋਂ ਹਾਂ ਤੇ ਫੈਮਿਲੀ ਵੀ ਇੰਨੀ ਵੱਡੀ ਨਹੀਂ ਹੈ ਕਿ ਮੈਂ ਆਪਣੀ, ਜਿੱਦਾਂ ਕਹਿੰਦੇ ਕਿ ਆਪਣੇ ਸਾਰੇ ਮੇਰੇ ਬੱਚੇ ਛੋਟੇ ਆ, ਠੀਕ ਹੈ, ਉਹਨਾਂ ਨੇ ਤਾਂ ਹਜੇ ਤੱਕ ਘਰ ਤੋਂ ਬਾਹਰ ਵੀ ਨਹੀਂ ਨਿਕਲ ਕੇ ਦੇਖਿਆ। ਉਹ ਤਾਂ ਹੇਅਰ ਕੱਟ ਕਰਾਉਣ ਵੀ ਮੈਨੂੰ ਆਪਣੇ ਨਾਲ ਲੈ ਕੇ ਜਾਂਦੇ ਆ। ਤਾਂ ਮੇਰੀ ਫੈਮਿਲੀ ਦੇ ਅੱਗੇ ਵੀ ਇਦਾਂ ਨਹੀਂ ਹੈ ਕਿ ਮੈਂ ਕਹਾਂ ਕਿ ਅੱਜ ਮੈਂ ਇਲੈਕਸ਼ਨ ਲੜ ਰਹੀ ਹਾਂ, ਕੱਲ ਮੈਂ ਆਪਣੇ ਬੱਚਿਆਂ ਨੂੰ ਤਿਆਰ ਕਰ ਲਾਂ ਇਹਦੇ ਲਈ। ਤਾਂ ਮੇਰੇ ਖਿਆਲ ਇੱਕ ਨਏ ਸਿਸਟਮ ਦੀ ਸ਼ੁਰੂਆਤ ਹੈ। ਇੱਕ ਐਕਚੁਅਲੀ aam aadmi party ਅੱਜ ਕਾਂਗਰਸ ਬਣ ਕੇ ਦਿਖਾ ਰਹੀ ਹੈ, ਰਾਈਟ? ਤੇ ਜਿਹੜੀ aam aadmi party ਸੀ, ਉਹ ਤਾਂ ਅੱਜ ਖਾਸ ਆਦਮੀ ਪਾਰਟੀ ਬਣ ਚੁੱਕੀ ਹੈ।
ਔਰ ਸੈਂਟਰ ਦੀ ਗੱਲ ਕਰੀਏ ਤਾਂ ਤੁਹਾਡਾ ਸਭ ਤੋਂ ਵੱਡਾ ਏਜੰਡਾ ਕੀ ਰਹਿਣ ਵਾਲਾ? ਜੇ ਪਾਰਲੀਮੈਂਟ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਹੈ, ਸਭ ਤੋਂ ਵੱਡਾ ਸਵਾਲ ਤੇ ਮਸਲਾ ਹੱਲ ਕਿਹੜਾ ਕਰਨਾ ਚਾਹੋਗੇ?
ਹੁਸ਼ਿਆਰਪੁਰ ਦੇ ਬੇਸ਼ੁਮਾਰ ਮਸਲੇ ਨੇ ਤੇ ਉਹ ਬਹੁਤ ਵੱਡੀਆਂ ਡਿਮਾਂਡਸ ਨਹੀਂ ਹੈ ਲੋਕਾਂ ਦੀਆਂ, ਬਹੁਤ ਛੋਟੀਆਂ-ਛੋਟੀਆਂ ਡਿਮਾਂਡਸ ਹੈ। ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਸੋਲਵ ਕਰਨ ਲਈ ਜ਼ਿਆਦਾ ਟਾਈਮ ਨਹੀਂ, ਹਾਂ, ਐਫਰਟ ਜ਼ਰੂਰ ਲੱਗਣਗੇ ਥੋੜੇ, ਪਰ ਮੈਂ ਹਰ ਐਫਰਟ ਕਰਨ ਨੂੰ ਤਿਆਰ ਹਾਂ। ਮੈਂ ਸਭ ਤੋਂ ਪਹਿਲਾਂ ਨਾ ਕੰਡੀ ਦੀ ਗੱਲ ਕਰ ਰਹੀ ਹਾਂ, ਕਿਉਂਕਿ ਉੱਥੇ ਲਾਈਫ ਮੈਂ ਦੇਖਿਆ ਸਭ ਤੋਂ ਜ਼ਿਆਦਾ ਟਫ ਆ। ਲੋਕ ਕੀ ਮੰਗ ਰਹੇ ਆ? ਉਹ ਕਹਿੰਦੇ ਜੀ ਵਧੀਆ ਹੈਲਥ ਫੈਸਿਲਿਟੀਜ਼ ਦੇ ਦਿਓ, ਕਿਉਂਕਿ ਕੰਡੀ ਤੋਂ ਥੱਲੇ, ਪਹਾੜਾਂ ਤੋਂ ਥੱਲੇ ਆਉਣ ਤੱਕ ਬਹੁਤ ਕੁਝ ਹੋ ਜਾਂਦਾ ਉਹਨਾਂ ਦੀਆਂ ਜ਼ਿੰਦਗੀਆਂ ਦੇ ਨਾਲ। ਉਹ ਆਪਣੇ ਬੱਚਿਆਂ ਲਈ ਐਜੂਕੇਸ਼ਨ ਵਧੀਆ ਮੰਗ ਰਹੇ ਆ ਕਿ ਵਧੀਆ ਐਜੂਕੇਸ਼ਨ ਦਾ ਸਿਸਟਮ ਹੋ ਜਾਏ। ਹੈਲਥ ਹੋ ਗਿਆ, ਐਜੂਕੇਸ਼ਨ ਹੋ ਗਈ, ਇੰਪਲੋਇਮੈਂਟ ਮੰਗ ਰਹੇ ਆ। ਈਵਨ ਕੁੜੀਆਂ ਲਈ ਵੀ ਕਹਿੰਦੇ ਕਿ ਕੁਝ ਰੋਜ਼ਗਾਰ ਦਾ ਸਿਸਟਮ ਹੋ ਜਾਏ। ਤੇ ਮਹਿਲਾਵਾਂ ਉੱਥੇ ਦੀਆਂ, ਉਹ ਕਹਿੰਦੇ ਇੱਥੇ ਸਾਡੇ ਅਸੀਂ ਖੇਤੀ ਤਾਂ ਕਰ ਨਹੀਂ ਸਕਦੇ, ਰੋਜ਼ਗਾਰ ਕੋਈ ਹੋਰ ਹੈ ਨਹੀਂ ਹੈ, ਤਾਂ ਉਹ ਵੀ ਕਹਿੰਦੀ ਹੈ ਕੋਈ ਛੋਟੇ ਛੋਟੇ ਸਾਨੂੰ ਰੋਜ਼ਗਾਰ ਪ੍ਰੋਵਾਈਡ ਕਰ ਦਿਓ, ਅਸੀਂ ਘਰ 'ਚ ਬੈਠ ਕੇ ਕੰਮ ਕਰ ਸਕੀਏ।
ਤੁਸੀਂ ਐਜੂਕੇਸ਼ਨ ਤੇ ਹੈਲਥ ਦੀ ਗੱਲ ਕੀਤੀ ਹੈ, ਕਿ ਉੱਥੇ ਮੁਹੱਲਾ ਕਲੀਨਿਕ ਤੇ ਸਕੂਲ ਆਫ ਐਮੀਨੈਂਸ ਬਣੇ ਨਹੀਂ ਹਾਲੇ ਤੱਕ?
ਦੇਖੋ, ਮੁਹੱਲਾ ਕਲੀਨਿਕ ਹੈਗੇ ਆ, ਪਰ ਤੁਸੀਂ ਜਾ ਕੇ ਉਹਨਾਂ ਦੀ ਸਿਚੁਏਸ਼ਨਸ ਦੇਖੋ। ਜਿਹੜੇ ਲੋਕ ਅੱਜ ਮੁਹੱਲਾ ਕਲੀਨਿਕ 'ਚ ਕੰਮ ਵੀ ਕਰ ਰਹੇ ਆ ਨਾ, ਉਹ ਸਟਾਫ ਵੀ ਸਾਨੂੰ ਆ ਕੇ ਮਿਲ ਰਿਹਾ, ਤਾਂ ਉਹ ਕਹਿੰਦੇ ਜੇ ਇੱਥੇ ਸਰਕਾਰੀ ਡਿਸਪੈਂਸਰੀਆਂ ਹੁੰਦੀਆਂ ਨਾ, ਤਾਂ ਸਾਡੀ ਨੌਕਰੀ ਪੱਕੀ ਹੁੰਦੀ। ਅੱਜ ਅਸੀਂ ਸਾਰੇ ਕੰਟਰੈਕਚੁਅਲ ਕੰਮ ਕਰ ਰਹੇ ਹਾਂ, ਤਾਂ ਉਹ ਕੰਮ ਕਰਨ ਵਾਲੇ ਹੀ ਨਹੀਂ ਖੁਸ਼ ਹੁੰਦੇ, ਤਾਂ ਬਾਕੀਆਂ ਦਾ ਕੀ ਹੋਏਗਾ?
ਤਾਂ ਇੱਕ ਆਖਰੀ ਸਵਾਲ ਇਹ ਹੈ ਕਿ ਹੁਸ਼ਿਆਰਪੁਰ ਨੂੰ ਲੈ ਕੇ ਔਰ ਪੰਜਾਬ ਨੂੰ ਸੰਦਰਭ 'ਚ ਰੱਖ ਕੇ, ਪ੍ਰਸੰਗ 'ਚ ਰੱਖ ਕੇ, ਬਹੁਤ ਸਾਰੀਆਂ ਇਹੋ ਜਿਹੀਆਂ ਸੀਟਾਂ ਨੇ ਜਿਹੜੀਆਂ ਹੌਟ ਬਣੀਆਂ ਪਈਆਂ, ਜਿਹਦੇ ਤੇ ਮੁਕਾਬਲੇ ਬੜੇ ਸਖਤ ਹੈ। ਤੁਹਾਨੂੰ ਛੱਡ ਕੇ ਵੀ ਪਾਰਟੀ ਨੂੰ ਜਾਣ ਵਾਲਿਆਂ ਦੀ ਗਿਣਤੀ ਇਸ ਵਾਰੀ ਬਹੁਤ ਹੋ ਗਈ ਹੈ। ਕਿ ਕਾਂਗਰਸ ਪਾਰਟੀ ਨੂੰ, ਕਿਉਂਕਿ ਇਲਜ਼ਾਮ ਇਹ ਲਾਉਂਦੇ ਆ ਕਿ ਅੰਦਰ ਸਾਡੀ ਸੁਣੀ ਨਹੀਂ ਜਾਂਦੀ, ਕਾਟੋ ਕਲੇਸ਼ ਬਹੁਤ ਜ਼ਿਆਦਾ ਹੈ, 27 ਦੀ ਚੋਣਾਂ ਹਲੇ ਬਹੁਤ ਦੂਰ ਪਈਆਂ, ਮੁੱਖ ਮੰਤਰੀ ਪੰਜ ਸੱਤ ਤੁਰੇ ਫਿਰਦੇ ਆ, ਇਹ ਕਾਟੋ ਕਲੇਸ਼ ਵੀ ਕਿਤੇ ਨਾ ਕਿਤੇ ਤੁਹਾਨੂੰ ਨੁਕਸਾਨ ਆ ਤੁਹਾਡੀ ਸੀਟ ਤੇ ਨਹੀਂ ਪਹੁੰਚਾ ਸਕਦਾ?
ਦੇਖੋ, ਜੇ ਮੈਂ ਹੁਸ਼ਿਆਰਪੁਰ ਦੀ ਗੱਲ ਕਰਾਂ, ਮੈਂ ਕਹਾਂਗੀ ਕਿ ਮੇਰੇ ਵਾਹਿਗੁਰੂ ਦੀ ਬਹੁਤ ਵੱਡਾ ਆਸ਼ੀਰਵਾਦ ਮੈਂ ਇਹਨੂੰ ਕਵਾਂਗੀ ਕਿ ਸਾਡੇ ਹੁਸ਼ਿਆਰਪੁਰ ਤੋਂ ਕੋਈ ਛੱਡ ਕੇ ਨਹੀਂ ਗਿਆ। ਪੂਰੀ ਕਾਂਗਰਸ ਪਾਰਟੀ ਇਕੱਠੀ ਹੋ ਕੇ ਇਸ ਸੀਟ ਨੂੰ ਜਿੱਤਣ ਲਈ ਲੜ ਰਹੀ ਹੈ, ਕਿਉਂਕਿ ਹਰ ਕਿਸੇ ਨੂੰ ਇਹ ਪਤਾ ਹੈ ਕਿ ਇਹ ਲੜਾਈ ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ ਹੈ। ਇਸ ਵਾਰ ਅਸੀਂ ਲੜਾਈ ਆਪਣੇ ਦੇਸ਼ ਨੂੰ ਬਚਾਉਣ ਲਈ ਕਰ ਰਹੇ ਹਾਂ, ਕਾਂਗਰਸ ਨੂੰ ਸੈਂਟਰ ਦੇ ਵਿੱਚ ਲਿਆਉਣ ਲਈ ਕਰ ਰਹੇ ਹਾਂ। ਹੁਸ਼ਿਆਰਪੁਰ ਵਾਲਿਆਂ ਨੇ ਵਾਕਈ ਬਹੁਤ ਹੁਸ਼ਿਆਰੀ ਨਾਲ ਕੰਮ ਕੀਤਾ ਹੈ ਤੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਹੁਸ਼ਿਆਰਪੁਰ 'ਚ ਇਸ ਤਰ੍ਹਾਂ ਦੀ ਸਿਚੁਏਸ਼ਨ ਤੁਹਾਨੂੰ ਦੇਖਣ ਨੂੰ ਮਿਲੀ ਹੈ।
ਮਤਲਬ ਅਸੀਂ ਇਹ ਸੋਚੀਏ ਜਾਂ ਲੋਕ ਇਹ ਸੋਚਣ ਕਿ ਐਮਐਲਏ ਚੱਬੇਵਾਲ ਦੇ ਨਾਲ ਕੋਈ ਨਹੀਂ ਤੁਰਿਆ ਕਾਂਗਰਸ ਵਿੱਚੋਂ?
ਜੇ ਕੋਈ ਹੋਣਗੇ, ਉਹਨਾਂ ਦੇ ਪਰਸਨਲ ਰਿਲੇਸ਼ਨਸ ਹੋਣਗੇ, ਉਹਨਾਂ ਨਾਲ ਚਲਾ ਗਿਆ, ਬਟ ਤੁਸੀਂ ਅਦਰਵਾਈਜ਼ ਦੇਖੋ, ਤੁਸੀਂ ਆ ਕੇ ਦੇਖੋ ਹਰ ਜਗ੍ਹਾ। ਜੇ ਤੁਸੀਂ ਅਸੀਂ ਹੁਸ਼ਿਆਰਪੁਰ ਦੀ ਗੱਲ ਕਰੀਏ, ਜਿੰਨੇ ਐਮਸੀ ਸਾਡੇ ਕੋਲ ਸੀਗੇ, ਉਹ ਸਾਰੇ ਅੱਜ ਲੀਡਰਸ ਬਣ ਕੇ ਆਪੇ ਹੀ ਤੁਰੇ ਹੋਏ ਆ, ਆਪਣੇ ਵਾਰਡਸ ਆਪੇ ਹੀ ਕੰਮ ਕਰ ਰਹੇ ਆ। ਕੋਈ ਉਹਨਾਂ ਨੂੰ ਗਾਈਡ ਕਰਨ ਲਈ ਹੈ ਚਾਹੇ ਨਹੀਂ ਹੈ, ਉਹ ਆਪਣੀ ਲੜਾਈ ਲੈ ਕੇ ਇਹਨੂੰ ਮੈਦਾਨ 'ਚ ਉਤਰੇ ਹੋਏ ਆ। ਇਸੇ ਤਰੀਕੇ ਨਾਲ ਤੁਸੀਂ ਕਿਸੇ ਵੀ ਹਲਕੇ 'ਚ ਜਾ ਕੇ ਦੇਖੋ, ਜਿੰਨੇ ਵੀ ਸਾਡੇ ਪਾਰਟੀ ਵੋਲੰਟੀਅਰਸ ਨੇ, ਉਹਨਾਂ ਨੂੰ ਕਿਸੇ ਦੀ ਕੋਈ ਫਿਕਰ ਨਹੀਂ ਹੈ। ਉਹ ਕਹਿ ਰਹੇ ਕਿ ਕਾਂਗਰਸ ਨੂੰ ਅਸੀਂ ਹੁਸ਼ਿਆਰਪੁਰ ਦੇ ਵਿੱਚ ਜਿਤਾਣਾ ਹੈ, ਤਾਂ ਉਹ ਸਾਰੇ ਫੀਲਡ 'ਚ ਉਤਰੇ ਹੋਏ ਆ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਇਹ ਸਨ ਸਾਡੇ ਨਾਲ ਕਾਂਗਰਸ ਦੇ ਉਮੀਦਵਾਰ ਜਿਹੜੇ ਕਿ ਹੁਸ਼ਿਆਰਪੁਰ ਤੋਂ ਚੋਣ ਲੜ ਰਹੇ ਨੇ। ਇਹਨਾਂ ਨੇ ਆਪਣੇ ਮੁੱਦੇ ਤੇ ਆਪਣੇ ਏਜੰਡੇ ਦੀ ਗੱਲ ਕੀਤੀ ਹੈ ਔਰ ਇਹਨਾਂ ਦਾ ਮੁਕਾਬਲਾ ਕਿਹਨਾਂ ਨਾਲ ਹੈ, ਉਹਨਾਂ ਦੇ ਬਾਰੇ ਵੀ ਇਹਨਾਂ ਨੇ ਖੁੱਲ੍ਹ ਕੇ ਗੱਲ ਕੀਤੀ ਹੈ। ਤਾਂ ਹੁਸ਼ਿਆਰਪੁਰ ਤੋਂ ਕਾਂਗਰਸ ਦੇ ਉਮੀਦਵਾਰ ਯਾਮਿਨੀ ਗੋਮਰ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ। ਉਹ ਇਸ ਕਰਕੇ ਕਿਉਂਕਿ ਜਿਹੜੇ ਉਮੀਦਵਾਰ ਜਿਨ੍ਹਾਂ ਨੇ ਖੜੇ ਆ ਚੋਣ ਮੈਦਾਨ ਦੇ ਵਿੱਚ, ਲੋਕ ਉਹਨਾਂ ਨੂੰ ਚੁਣਨ ਕਿਉਂ, ਕੁਝ ਸਵਾਲ ਲੋਕਾਂ ਦੇ ਹੁੰਦੇ, ਉਹ ਅਸੀਂ ਕਰਨ ਦੀ ਕੋਸ਼ਿਸ਼ ਕੀਤੀ। ਤੁਸੀਂ ਕੀ ਸੋਚਦੇ ਸਮਝਦੇ ਹੋ ਹੁਸ਼ਿਆਰਪੁਰ ਹਲਕੇ ਨੂੰ ਲੈ ਕੇ ਔਰ ਪੰਜਾਬ ਦੇ ਬਾਕੀ ਹਲਕਿਆਂ ਨੂੰ ਲੈ ਕੇ? ਆਪਣੇ ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, ਹਲਕਾ ਹੁਸ਼ਿਆਰਪੁਰ।